ਅੰਨਾ ਪੁਲਿਸ ਨੇ ਦੜਾ ਸੱਟਾ ਲਾਉਣ ਵਾਲੇ گروਹ ਦਾ ਕੀਤਾ ਪਰਦਾਫਾਸ਼ 11,95,100 ਰੁਪਏ ਨਗਦ ਅਤੇ 90 ਅਮਰੀਕੀ ਡਾਲਰ ਸਮੇਤ 33 ਕਥਿਤ ਦੋਸ਼ੀਆਂ ਨੂੰ ਕੀਤਾ ਕਾਬੂ ਕਾਬੂ ਕੀਤੇ ਗਏ ਕਥਿਤ ਦੋਸ਼ੀਆਂ ਵਿੱਚ ਵੈਂਕਟ ਤਹਾਲ ਜੀਟੀ ਰੋਡ ਦਰਾਹਾ ਦਾ ਮਾਲਕ ਵੀ ਸ਼ਾਮਲ ਇਹ ਸਾਰੀ ਕਾਰਵਾਈ ਕਿਸੇ ਖਾਸ ਮੁਖਬਰ ਦੀ ਇਤਲਾਹ ਤੇ ਹੋਈ ਅੱਜ ਖੰਨਾ ਦੇ ਐਸਐਸਪੀ ਦਫ਼ਤਰ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਐਸਪੀਡੀ ਪਵਨਜੀਤ ਨੇ ਦੱਸਿਆ ਉਹ ਆਪਣੇ ਉਸ ਹੋਟਲ ਦੇ ਪਿੱਛੇ ਉਹਨੇ ਰੂਮ ਬਣਾ ਕੇ ਉਹ ਵਕਾਇਦਾ ਆਰਗੇਨਾਈਜ਼ ਕ੍ਰਾਈਮ ਪੈਟੀ ਜੁਮ ਨਮਸਕਾਰ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਖੰਨਾ ਤੋਂ ਓਮਕਾਰ ਸਿੰਘ ਸਤੂਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਖੰਨਾ ਪੁਲਿਸ ਨੇ ਦੜਾ ਸੱਟਾ ਲਾਉਣ ਵਾਲੇ گروਹ ਦਾ ਕੀਤਾ ਪਰਦਾ ਫਾਸ਼ 11,95,100 ਰੁਪਏ ਨਗਦ ਅਤੇ 90 ਅਮਰੀਕੀ ਡਾਲਰ ਸਮੇਤ 33 ਕਥਿਤ ਦੋਸ਼ਾਂ ਨੂੰ ਕੀਤਾ ਕਾਬੂ ਕਾਬੂ ਕੀਤੇ ਗਏ ਕਥਿਤ ਦੋਸ਼ਿਆਂ ਵਿੱਚ ਵੈਂਕਟ ਟਹਾਲ ਜੀਟੀ ਰੋਡ ਦਰਾਹਾ ਦਾ ਮਾਲਕ ਵੀ ਸ਼ਾਮਲ ਇਹ ਸਾਰੀ ਕਾਰਵਾਈ ਕਿਸੇ ਖਾਸ ਮੁਖਬਰ ਦੀ ਇਤਲਾਹ ਤੇ ਹੋਈ ਅੱਜ ਖੰਨਾ ਦੇ ਐਸਐਸਪੀ ਦਫ਼ਤਰ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਐਸਪੀਡੀ ਪਵਨਜੀਤ ਨੇ ਦੱਸਿਆ ਕਿ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਅਤੇ ਡੀਆਈਜੀ ਨਿਲੰਬਰੀ ਵਿਜੇ ਜਗਦਲੇ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ਾ ਤੇ ਡਾਕਟਰ ਜੋਤੀ ਯਾਦਵ ਬੈਂਸ ਐਸਐਸਪੀ ਖੰਨਾ ਦੀ ਅਗਵਾਈ ਹੇਠ ਮਾੜੇ ਅਨਸਰਾਂ ਨੂੰ ਕਾਬੂ ਕਰਨ ਲਈ ਚਲਾਈ ਗਈ ਵਿਸ਼ੇਸ਼ ਮੁਹਿੰਮ ਦੇ ਤਹਿਤ ਐਸਪੀ ਪਵਨਜੀਤ ਡੀਐਸਪੀ ਮੋਹਤ ਸਿੰਘਲਾ ਡੀਐਸਪੀ ਹਿਮਤ ਕੁਮਾਰ ਪਾਇਲ ਇੰਸਪੈਕਟਰ ਆਕਾਸ਼ ਦਾਤ ਮੁਖੀ ਥਾਣਾ ਦਰਾਹ ਹਰਦੀਪ ਸਿੰਘ ਇੰਚਾਰਜ ਸੀਐਸਟਾਫ ਖੰਨਾ ਵੱਲੋਂ 32 ਕਥਿਤ ਦੋਸ਼ੀਆਂ ਨੂੰ ਕਾਬੂ ਕਰਕੇ ਉਨ੍ਹਾਂ ਪਾਸੋਂ ਦੜੇ ਸੱٹے ਦੀ 11,95,000 ਰੁਪਏ ਦੀ ਨਗਦ ਰਕਮ ਅਤੇ 90 ਅਮਰੀਕੀ ਡਾਲਰ ਬਰਾਮਦ ਕੀਤੇ ਗਏ ਕਥਿਤ ਦੋਸ਼ੀਆਂ ਤੋਂ ਹੋਰ ਦੁੰਗਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਕਈ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ ਮਾਂਜੋ ਸ਼੍ਰੀ ਗੌਰਵ ਜੱਟਵ ਆਈਪੀਐਸ ਡੀਜੀਪੀ ਪੰਜਾਬ ਉਹਨਾਂ ਦੀਆਂ ਸਖਤ ਹਦਾਇਤਾਂ ਜੋ ਕਿ ਪੰਜਾਬ ਨੂੰ ਕ੍ਰਾਈਮ ਫਰੀ ਰੱਖਣ ਵਾਸਤੇ ਸਾਨੀ ਗੱਲ ਇੱਕ ਉਦੋਂ ਬਹੁਤ ਵੱਡੀ ਕਾਮਯਾਬੀ ਮਿਲੀ ਜਿਹੜੀ ਕਿ ਸਾਡੇ ਮਾਨਯੋਗ ਡੀਆਈਜੀ ਮੈਡਮ ਨਿਲੰਬਰੀ ਬੀਜੇ ਜਗ੍ਹਾ ਦੇ ਲਈ ਆਈਪੀਐਸ ਲੋਕਿਆਂ ਨੇ ਅਰੇਂਜ ਜਿਨ੍ਹਾਂ ਦੇ ਨਿਰਦੇਸ਼ਾਂ ਤੇ ਮੈਡਮ ਜੋਤੀ যাদব ਬੈਂਸ ਆਈਪੀਐਸ ਐਸਐਸਪੀ ਪੁਲਿਸ ਜ਼ਿਲ੍ਹਾ ਖੰਨਾ ਦੇ ਕਲੋਜ਼ ਸੁਪਰਵੀਜ਼ਨ ਤੇ ਦਰਾਹਾ ਵੇਖੇ ਜੀਟੀ ਰੋਡ ਤੇ ਇਤਲਾਮ ਮਿਲੀ ਸੀ ਮੁਖਵਰੀ ਹੋਈ ਸੀ ਜਿਹੜੀ ਦੀ ਮੁਖਵਰੀ ਤੇ ਕਾਰਵਾਈ ਕਰਦੇ ਹੋਏ ਜੀ ਜੇ ਬੈਂਕਟ ਹਾਲ ਹੈ ਟਾਪਾ ਹੈ ਜਿਹਦਾ ਮਾਲਕ ਬਰਿੰਦਰਜੀਤ ਸਿੰਘ ਉਰਫ ਮੀਤਾ ਵਾਸੀ ਪਿੰਡ ਦੋਰਾਹਾ ਉਹ ਆਪਣੇ ਉਸ ਹੋਟਲ ਦੇ ਪਿੱਛੇ ਉਹਨੇ ਰੂਮ ਬਣਾ ਕੇ ਉਹ ਵਕਾਇਦਾ ਆਰਗੇਨਾਈਜ਼ ਕ੍ਰਾਈਮ ਪੈਟੀ ਜੁਰਮ ਕਹਿਣ ਵਾਸਤੇ ਲੇਕਿਨ ਜਿਹਦੇ ਨਾਲ ਸਮਾਜ ਦੇ ਵਿੱਚ ਬਹੁਤ ਗਲਤ ਮੈਸੇਜ ਜਾਂਦਾ ਹੈ ਬਕਾਇਦਾ ਜੂਆ ਖੜਵਾ ਰਿਆ ਸੀ ਉਹ ਜੂਏ ਦੇ ਵਿੱਚ ਜਿਹੜੇ ਕਰੀਬ 7 ਬੰਦੇ ਸਮੇਤ ਇਹਦੇ 7 ਇਹ 7ਵੇਂ 22 ਨੇਮ ਬਕਾਇਦਾ ਐਫ ਆਈ ਆਰ ਦਰਜ ਕਰਕੇ ਪਲੱਸ ਉਹ ਲੋਕ ਜਿਹੜੇ ਕਿ ਇੱਥੇ ਆ ਕੇ ਜੂਆ ਖੇਡ ਰਹੇ ਸੀ ਲੱਖਾਂ ਦੇ ਉਹਦੇ ਤੇ ਆਪਣਾ ਪੈਸਾ ਲਾ ਕੇ ਤੁਹਾਡੇ ਸਾਹਮਣੇ ਤੁਸੀਂ ਹੁਣੀ ਫੋਟੋ ਵੀ ਖਿੱਚੀਆਂ ਨੇ ਕ੍ਰਾਂਸੀ ਚਿਫਸ ਨੇ ਉਹ ਉਹਨਾਂ ਦੀ ਭਾਸ਼ਾ ਦੇ ਵਿੱਚ ਜਿਹੜੀ ਕਿ ਅਸੀਂ ਹੁਣ ਤਫਤੀਸ਼ ਦੇ ਵਿੱਚ ਹੌਲੀ-ਹੌਲੀ ਸਾਰਾ ਸਫਾ ਮਿਸਲ ਆਪਣੀ ਮਿਸਲ ਤੇ ਲੈ ਕੇ ਆ ਰਹੇ ਹਾਂ ਕ੍ਰਾਂਸੀ ਚਿਫਸ ਜਿਹਦੇ ਵਿੱਚ ਇੱਕ ਚਿਪਸ ਉਹਨੂੰ ਉਹਨਾਂ ਨੇ ਕਿਸੇ ਮੇ ਨਾਮ ਦਿੱਤਾ ਹੈ 10000 ਰੁਪਿਆ ਦੀ ਇੱਕ ਚਿਪਸ ਕਰੰਸੀ ਤੇ ਉਸ ਚਿਪਸ ਜਿਹੜੀ ਆ 5000 ਦੀ ਇਸ ਤਰ੍ਹਾਂ ਨਾਮ ਦਿੱਤਾ ਉਹ ਸਾਰੇ ਲਾ ਕੇ ਉਹ ਜੂਆ ਖੇਡਦੇ ਨੇ ਜੂਆ ਖੇਡ ਕੇ ਜੋ ਹੈਵੀ ट्रांजैक्शन ਪੈਸੇ ਦੀ ਹੈ ਉਹ ਉੱਥੇ ਉਹ ਆਪਸੀ ਮਿਲੀ ਭੁਗਤ ਇੱਕ ਸਾਜ਼ਿਸ਼ ਦੇ ਤਹਿਤ ਸਰਕਾਰ ਦੀਆਂ ਪਾਲਿਸੀਆਂ ਦੇ ਉਲਟ ਕਾਨੂੰਨ ਦੇ ਖਿਲਾਫ ਔਰ ਖਾਸ ਤੌਰ ਤੇ ਸਾਡਾ ਜੋ ਜੀਟੀ ਰੋਡ ਦਾ ਏਰੀਆ ਹੈ ਆਊਟਸਕਾਰ ਦੇ ਦਰਾਹਾ ਲੁਧਿਆਣਾ ਮਹਾਨਗਰ ਜਿੱਥੋਂ ਕਿ بڑے بڑے ਕਾਰੋਬਾਰੀ ਪੈਸੇ ਵਾਲੇ ਲੋਕ ਉਹ ਆ ਕੇ ਜੂਆ ਖੇਡਦੇ ਰੰਗੇ ਹਥੀਂ ਸਾਡੀ ਸੀਆਈਏ ਪੁਲਿਸ ਖੰਨਾ ਤੇ ਦੁਰਾਹਾ ਪੁਲਿਸ ਡੀਐਸਪੀ ડી ਸਿੰਗਲਾ ਜੀ ਇਹਨਾਂ ਦੀ ਰਹਿਨਮਾਈ ਦੇ ਹੇਠ ਉਥੇ ਇਹਨਾਂ ਨੂੰ ਪਕੜਿਆ ਪਕੜ ਕੇ ਵਕੈਦਾ ਬਰਾਮਦਗੀ ਕੀਤੀ ਗਈ ਹੈ ਪ੍ਰੈਸ ਨੋਟ ਤੁਹਾਨੂੰ ਦਿੱਤੇ ਗਏ ਨੇ ਪ੍ਰੈਸ ਨੋਟ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ ਕਿ 11 ਲੱਖ 95000 ਕੈਸ਼ ਬਰਾਮਦ ਹੋਇਆ ਜਿਹੜੀਆਂ ਉਹ ਕਰੰਸੀ ਚਿਪਸ ਹੈ 6-7 ਲੱਖ ਦੇ ਕਰੀਬ ਆਬਜੈਕਟ ਉਹਦੇ ਚ ਲਿਖਿਆ ਹੈ ਉਹਦੀ ਬਰਾਮਦਗੀ ਹੋਈ ਹੈ ਉਹ ਸਾਰੀ ਬਰਾਮਦਗੀ ਕਰਕੇ ਬਕਾਇਦਾ ਇੱਕ ਮਕਦਮਾ ਦਰਜ ਕਰਕੇ ਉਹਦੀ ਤਫਤੀਸ਼ ਹੁਣ ਅਮਨ ਚ ਲਿਆਂਦੀ ਜਾ ਰਹੀ ਹੈ ਉਸ ਤਫਤੀਸ਼ ਦੇ ਦੌਰਾਨ ਇਹਦੇ ਚ ਧਾਰਾਵਾਂ ਬਕਾਇਦਾ 318 ਬੀ ਐਨ ਐਸ 112 ਬੀ ਐਨ ਐਸ ਜਿਹੜੀ ਕਿ ਉਹਦੀ ਜਿਹੜੀ ਡੈਫੀਨੇਸ਼ਨ ਹੈ ਉਹਦੇ ਤੋਂ ਹੀ ਤੁਹਾਨੂੰ ਪਤਾ ਲੱਗ ਜਾਊਗਾ ਨੌਨ ਅਵੇਲੇਬਲ ਆਫੈਂਸ ਨਾਲ ਜਿਹੜਾ ਚੂਹਾ ਐਕਟ ਹੈ ਉਦੀ ਧਰਾਮਾ 3 4 ਤੇ 13 367 ਗੈਂਬਲਿੰਗ ਐਕਟ ਉਹਦੇ ਮੁਤਾਬਕ ਕਾਰਵਾਈ ਕੀਤੀ ਔਰ ਸਾਰੇ ਦੇ ਸਾਰੇ ਬੰਦਿਆਂ ਨੂੰ ਕਾਇਦੇ ਕਾਨੂੰਨ ਦੇ ਮੁਤਾਬਕ ਗ੍ਰਿਫਤਾਰ ਕਰਕੇ ਸਾਰੀ ਤਫਤੀਸ਼ ਕੀਤੀ ਜਾ ਰਹੀ ਹੈ ਹਰ ਇੱਕ ਬੰਦੇ ਦਾ ਰੋਲ ਦੇਖਿਆ ਜਾ ਰਿਹਾ ਹੈ ਬਰਾਮਦਗੀ ਬਰਾਮਦਗੀ ਦੇ ਮੁਤਾਬਕ ਪਲੱਸ ਜਿਹੜੇ ਉਹਨਾਂ ਦੇ ਮੋਬਾਈਲ ਫੋਨ 'ਚ ਨੇ ਉਹਨਾਂ ਨੂੰ ਖੰਗਾਲਿਆ ਜਾ ਰਿਹਾ ਹੈ ਫਾਈਨੈਂਸ਼ੀਅਲ ਦੇ ਮਤਾਬਕ ਜਿਹੜੇ ਸਾਡੇ ਫਾਈਨੈਂਸ਼ੀਅਲ ਸਾਨੂੰ ਹਰ ਜ਼ਿਲ੍ਹੇ ਦੇ ਵਿੱਚ ਮਿਲੇ ਨੇ ਅਫੀਸਰਜ਼ ਉਹਨਾਂ ਦੀ ਹੈਲਪ ਲਈ ਜਾ ਰਹੀ ਹੈ ਸਾਈਬਰ ਕ੍ਰਾਈਮ ਦੀ ਹੈਲਪ ਲਈ ਜਾ ਰਹੀ ਹੈ ਹਰ ਤਰੀਕੇ ਦੇ ਨਾਲ ਮੈਡਮ ਜੋਤੀ ਜਾਦਵ ਆਈਪੀਐਸ ਜਿਨ੍ਹਾਂ ਨੇ ਇਹ ਦ੍ਰਿੜ ਨਿਸ਼ਟਾ ਕੀਤਾ ਹੋਇਆ ਹੈ ਕਿ ਖੰਨਾ ਪੁਲਿਸ ਜ਼ਿਲ੍ਹੇ ਦੀ ਜਿਹੜੀ ਹੱਦ ਹੈ ਉੱਥੇ ਇਹਨੂੰ ਕ੍ਰਾਈਮ ਫਰੀ ਰੱਖਣਾ ਹੈ ਔਰ ਜਿਹੜਾ ਉਹਨਾਂ ਦਾ ਪ੍ਰੋਮਿਸ ਹੈ ਉਹਦੇ ਮੁਤਾਬਕ ਇਹ ਜਿਹੜਾ ਜੁਰਮ ਅਸੀਂ ਜਿਹਦੇ ਤਹਿਤ ਇਹ ਮੁਕੱਦਮਾ ਜਿਹਦੀ ਅੱਜ ਮੈਂ ਤੁਹਾਨੂੰ ਪ੍ਰੈਸ ਕਾਨਫਰੰਸ ਕਰ ਰਿਹਾ ਹਾਂ ਜਿਹੜਾ ਕਿ ਸਮਾਜ ਦੇ ਵਿੱਚ ਬਹੁਤ ਹੀ ਗਲਤ ਇੱਕ ਮੈਸੇਜ ਆ ਰਿਹਾ ਸੀ ਕਿ ਹਾਈਵੇ ਤੇ ਜਿਹੜੇ ਇਹ ਹੋਟਲਜ਼ ਨੇ ਜਿਹੜੇ ਇਹ ਕੰਮ ਕਰਦੇ ਜਿਹਦੇ ਨਾਲ ਸਮਾਜ ਦੇ ਵਿੱਚ ਪੁਲਿਸ ਦਾ ਅਕਸ਼ਰੀ ਖਰਾਬ ਹੋ ਰਿਹਾ ਸੀ ਇਨੂੰ ਉਹਦੇ ਮੁਤਾਬਕ ਇੱਕ ਬੜੀ ਵੱਡੀ ਕਾਮਯਾਬੀ ਹੈ ਔਰ ਜੋ ਮਾਂ ਜੋਗ ਐਸਐਸਪੀ ਦਿਆ ਹਦਾਇਤਾਂ ਉਹਦੇ ਮੁਤਾਬਕ ਇਹਦੀ ਤਫ਼ਤੀਸ਼ ਹੈ ਜਿਹੜੀ ਡੂੰਘਾਈ ਦੇ ਵਿੱਚ ਕਰਕੇ ਉੱਥੋਂ ਤਹ ਤੱਕ ਪੁੱਜਾਂਗੇ ਇਹ ਕਿੱਥੋਂ ਸ਼ੁਰੂਆਤ ਹੁੰਦੀ ਹੈ ਇਹਦੇ ਵਿੱਚ ਹੋਰ ਕਿਹੜੇ ਵੱਡੇ ਲੈਵਲ ਦੇ ਜਵਾਰੀਏ ਨੇ ਉਹਨਾਂ ਨੂੰ ਵੀ ਸਫਾ ਮਿਸਲ ਤੇ ਲੈ ਕੇ ਆਵਾਂਗੇ ਨਾਮਜ਼ਦ ਕਰ ਰਹੇ ਹਾਂ ਕੁਝ ਕਰ ਰਹੇ ਹਾਂ ਕੁਝ ਕਰਾਂਗੇ ਜੋ ਜਿਵੇਂ ਜਿਵੇਂ ਸਾਡੀ ਤਫਤੀਸ਼ ਅਗੇ ਹੋਏਗੀ ਉਹਦੇ ਮੁਤਾਬਕ ਫਰਦਰ ਤੌਰ ਤੇ ਵੀ ਸਾਡੀ ਜੋ ਜੋ ਰਿਕਵਰੀ ਹੋਏਗੀ ਅਸੀਂ ਬਕਾਇਦਾ ਐਸਐਸਪੀ ਸਾਹਿਬ ਦੇ ਧਿਆਨ ਦੇ ਵਿੱਚ ਹਰ ਤਫਤੀਸ਼ ਜਿਵੇਂ ਉਹ ਦੇਖ ਰਹੇ ਨੇ ਇਹਨੂੰ ক্লোਜ਼ਲੀ ਅਗਰ ਜ਼ਰੂਰਤ ਪਈ ਤੁਹਾਡੀ ਦੁਬਾਰਾ ਵੀ ਪ੍ਰੈਸ ਕਾਨਫਰੰਸ ਕਰ ਸਕਦੇ ਹਾਂ ਅਸੀਂ ਤੇ ਇਹ ਬੜੀ ਵੱਡੀ ਕਾਮਯਾਬੀ ਹੈ ਔਰ ਮੈਂ ਇਹਦੇ ਵਿੱਚ ਖਾਸ ਤੌਰ ਤੇ ਬਤੌਰ ਐਸਪੀਡੀ ਸਾਡੇ ਡੀਐਸਪੀ ਡੀ ਸ਼੍ਰੀ ਮੋਹਿਤ ਸਿੰਘਲਾ ਜੀ ਤੇ ਐਸਐਚਓ ਦੁਰਾਹਾ ਤੇ ਸਾਡਾ ਜਿਹੜਾ ਇਨਸਪੈਕਟਰ ਹਰਦੀਪ ਸਿੰਘ ਹੈ ਇਹਦੀ ਇਹਦੀ ਟੀਮ ਹੈ ਮੈਂ ਇਹਨਾਂ ਨੂੰ ਬਕੈਦਾ ਮੁਬਾਰਕਵਾਦ ਵੀ ਦਿੰਦਾ ਹੈ ਤੇ ਐਸਐਸਪੀ ਸਾਹਿਬ ਬਕੈਦਾ ਜਿਹੜੇ ਸਾਡੇ ਚੰਗੇ ਮੁਲਾਜ਼ਮ ਹੈ ਜਿਹੜੇ ਅੱਛਾ ਕੰਮ ਕਰਦੇ ਆ ਉਹਨਾਂ ਨੂੰ ਉਹਨਾਂ ਦੀ ਉਹ ਯੋਗਤਾ ਦੇ ਮੁਤਾਬਕ ਔਰ ਉਹਨਾਂ ਦੇ ਕੰਮ ਦੇ ਮੁਤਾਬਕ ਉਹਨਾਂ ਨੂੰ ਪ੍ਰਾਈਜ਼ ਵੀ ਦੇਣਗੇ ਤੇ ਔਰ ਮੈਂ ਉਮੀਦ ਕਰਦਾ ਹਾਂ ਕਿ ਇਹੀ ਜਿਹੜੀ ਇਹਨਾਂ ਦੀ ਇੱਕ ਵਿਲ ਪਾਵਰ ਹੈ ਆਲਰੇਡੀ ਇਹਨਾਂ ਦੀ ਦ੍ਰਿੜ ਇੱਛਾ ਹੈ ਉਹਦੇ ਮੁਤਾਬਕ ਆਇਂਦਾ ਵੀ ਅਸੀਂ ਆਪਣੇ ਪੁਲਿਸ ਜ਼ਿਲ੍ਹਾ ਖੰਨਾ ਨੂੰ ਜੋ ਸਾਡੇ ਵੱਲੋਂ ਤਰ ਅਸਰ ਹੈ ਉਹਨਾਂ ਦੀਆਂ ਇਸ਼ਾਮਾ ਦੇ ਮੁਤਾਬਕ ਕਾਰਵਾਈ ਕਰਦੇ ਰਹਾਂਗੇ ਬਾਕੀ ਅਵੇ ਕੋਈ ਤੁਹਾਡਾ ਸਵਾਲ ਜਵਾਬ ਕਿੰਨੇ ਟਾਈਮ ਤੋਂ ਖਲਾਇਆ ਜਾ ਰਿਹਾ ਅਜਲੀਓ ਹਾਂ ਕਿੰਨੇ ਟਾਈਮ ਤੋਂ ਖਲਾਇਆ ਜਾ ਰਿਹਾ ਸੀ ਉੱਥੇ ਦੇਖੋ ਤਫਤੀਸ਼ ਦੇ ਵਿੱਚ ਹੁਣ ਇਹ ਪਿੱਛੇ ਤੱਕ ਜਾਇਆ ਜਾ ਰਿਹਾ ਹੈ ਬਦਨਾਮੀ ਦੇ ਮੁਤਾਬਕ ਤਾਂ ਅਫਵਾਹਾਂ ਦੇ ਦੌਰ ਦੇ ਮੁਤਾਬਕ ਤਾਂ ਇਹ ਬੜੇ ਚਿਰਤੋਂ ਹੈ ਲੇਕਿਨ ਉਹਨਾਂ ਦੇ ਮੰਨਣ ਦੇ ਮੁਤਾਬਕ ਹੈ ਲੇਕਿਨ ਅਸੀਂ ਇਹਨੂੰ ਡਾਕੂਮੈਂਟਰੀ ਰੂਪਕਤ ਹੈ ਉਹਨਾਂ ਦੇ ਮੋਬਾਈਲ ਨੂੰ ਖੋਦਾ ਰਹੇ ਆ ਇੱਕ ਕਦੋਂ ਕਦੋਂ ਦੇ ਆ ਕਿੰਨੇ ਚਿਰਤੋਂ ਹੈ ਇਹ ਖੇਡ ਰਹੇ ਨੇ ਉਹ ਸਾਰਾ ਕੁਝ ਜਿਹੜਾ ਹੈਗਾ ਅਸੀਂ ਸਾਈਬਰ ਕ੍ਰਾਈਮ ਦੀ ਹੈਲਪ ਦੇ ਮੁਤਾਬਕ ਸਫਾਮੀ ਸਤਿ ਸ੍ਰੀ ਅਕਾਲ ਸਰ ਕੇਰੇ ਰਹਿਣ ਵਾਲੇ ਨੇ ਕੀ ਹੈ ਨਾ ਬੈਕਗਰਾਉਂਡ ਕੀ ਹੈ ਜੀ ਕਿੱਥੇ ਤੇ ਰਹਿਣ ਵਾਲੇ ਨੇ ਜਵਾਰੀਏ ਬੈਕਗਰਾਉਂਡ ਕੀ ਹੈ ਇਹਦੇ ਵਿੱਚ ਜਿਹੜੇ ਇਹ ਮੋਰਜਮ ਪਕੜੇ ਗਏ ਆ ਜਿਹੜਾ ਮੇਨ ਇਹਦਾ ਕਢਾਉਣ ਵਾਲਾ ਕਿੰਗ ਪਿੰਨ ਤੁਹਾਨੂੰ ਦੱਸਿਆ ਹੀ ਹੈ ਹੋਟਲ ਦਾ ਮਾਲਕ ਪਲੱਸ ਜਿਹੜੇ ਇਹਦੇ ਇਹ ਛੇ ਦੇ ਛੇ ਬੰਦੇ ਮੇਨ ਜਵਾਰੀਏ ਉਹ ਲੁਧਿਆਣਾ ਮਹਾਨਗਰ ਨੂੰ ਬਿਲੋਂਗ ਕਰਦੇ ਆ ਔਰ ਜਿਹੜੇ ਫਰਦਰ ਹੈ ਉਹ ਅਸੀਂ ਸਫਾ ਵਿੱਚੋਂ ਤੇ ਲੈ ਕੇ ਆਵਾਂਗੇ ਉਹਦੇ ਵਿੱਚ ਹੋ ਸਕਦਾ ਹੈ ਲੁਧਿਆਣਾ ਤੋਂ ਅੱਗੇ ਵੀ ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ ਤੇ ਵੀ ਗੱਲ ਚੱਲ ਰਹੀ ਹੈ ਜਿਹੜੇ ਆ 33 ਬੰਦੇ ਬੁਕਤੀ ਜਿੰਨੇ ਹੁਣ ਆਪਣੇ ਕਸਟਡੀ ਚ ਕਿੰਨੇ ਨੇ ਤੇ ਰਿਲੀਜ਼ ਕਿੰਨੇ ਕਰਨੇ ਫਰਾਰ ਕਿੰਨੇ ਨੇ ਇਹ ਦੇਖੋ ਇਹ ਤਫਤੀਸ਼ ਦਾ ਪਾਰਟ ਹੈ ਆਕਰ ਅਸੀਂ ਤੁਹਾਨੂੰ ਦਸੀਏ ਕਿ ਅਸੀਂ ਕਿਸੇ ਨੂੰ ਰਿਲੀਜ਼ ਕੀਤਾ ਹੈ ਜਾਂ ਕਿਸ ਨੂੰ ਬੇਲ ਮਚਲਕਾ ਜ਼ਮਾਨਤ ਦੇ ਛੱਡਿਆ ਵੀ ਹੈ ਤਾਂ ਉਹ ਤਫਤੀਸ਼ ਦੇ ਮੁਤਾਬਕ ਇਹ ਨਹੀਂ ਕਿ ਕਿਸੇ ਨੂੰ ਫਾੜੇ ਕਰ ਦਿੱਤਾ ਗਿਆ ਉਦੇ ਵਿੱਚ ਜੋ ਸਾਡਾ ਕਾਇਦੇ ਕਾਨੂੰਨ ਕਹਿੰਦਾ ਹੈ ਜਿਹੜੇ ਬੰਦੇ ਨਾਨ ਅਵੇਲੇਬਲ ਅਫੈਂਸ ਦੇ ਮੁਤਾਬਕ ਨੇ ਉਹਨਾਂ ਨੂੰ ਬਕਾਇਦਾ ਮਾਨਜੋਗ ਜੱਜ ਸਾਹਿਬ ਦੇ 24 ਘੰਟਿਆਂ ਦੇ ਅੰਦਰ ਅੰਦਰ ਪੇਸ਼ ਕਰਨਾ ਹੈ ਤੇ ਜਿਹੜੇ ਅਸੀਂ ਜ਼ਮਾਨਤਨਾਮਾ ਮਚਲਕਾ ਲੈ ਕੇ ਅਨਲੀਜ਼ ਕੀਤੇ ਹੈ ਉਹਨਾਂ ਨੂੰ ਇਸ ਤਫਤੀਸ਼ ਦੇ ਵਿੱਚ ਇੱਕ ਵਾਰ ਨਹੀਂ 10 ਵਾਰ ਵੀ ਵਾਰ-ਵਾਰ ਸ਼ਾਮਲ ਤਫਤੀਸ਼ ਕੀਤਾ ਜਾਏਗਾ ਮੈਂ ਤੁਹਾਨੂੰ ਇਹ ਦੱਸਣਾ ਚਾਹਨਾ ਜਿਵੇਂ ਤੁਹਾਡਾ ਸਵਾਲ ਹੈ ਕਿ ਟੋਟਲ 33 ਮੁਰਜ਼ਮ ਨੇ 33ਆਂ ਦੇ ਵਿੱਚੋਂ ਜਿਹੜੇ 7 ਬੰਦੇ ਨੇ ਉਹ ਬੰਦੇ ਨਾਨ ਅਵੇਲੇਬਲ ਆਫੈਂਸ ਦੇ ਮੁਤਾਬਕ ਗ੍ਰਿਫਤਾਰ ਨੇ ਔਰ ਉਹਨਾਂ ਨੂੰ ਮਾਨਜੋਗ ਮੈਜਿਸਟ੍ਰੇਟ ਸਾਹਿਬ ਦੇ ਪੇਸ਼ ਕੀਤਾ ਜਾਏਗਾ ਤੇ ਜਿਹੜੇ ਜ਼ਮਾਨਤ ਮੁਚਲ ਕਾ ਦੇ ਵਾਕੀ ਬੰਦੇ ਨੇ 26 ਉਹ ਜਮਾਨਤ ਮੁਚਲਕਾ ਵਕਾਇਦਾ ਉਹ ਵੀ ਕਾਇਦੇ ਕਾਨੂੰਨ ਦੇ ਮਤਲਬ ਉਹਨਾਂ ਦਾ ਲੈ ਕੇ ਉਹ ਤਫਤੀਸ਼ ਦਾ 파ਰਟ ਹੈ ਉਹਨੂੰ ਕਲੋਜ਼ਲੀ ਡੀਐਸਪੀ ਡੀ ਸੀ ਦੀ ਮੋਹਿ ਸਿੰਘਲਾ ਜੀ ਵਾਚ ਕਰ ਰਹੇ ਹੈ ਤੇ ਉਵੇਂ ਉਵੇਂ ਤਫਤੀਸ਼ ਕਿਸੇ ਨਾਲ ਸਾਰਿਆਂ ਕਿੰਨੇ ਕੁ ਬਰਾ ਸੱਤ ਬੰਦੇ ਕਿਹੜੇ ਨਹੀਂ ਜੀਣਾ ਚੰ ਸਾਨੂੰ ਇਹ ਤੁਹਾਨੂੰ ਇਹਦੇ ਵਿੱਚ ਜਿਹੜਾ ਪ੍ਰੈਸ ਨੋਟ ਹੈ ਤੁਸੀਂ ਉਹਦੇ ਵਿੱਚ ਨਾਮ ਮੈਂਸ਼ਨ ਹੈ ਲਿਸਟ ਲੱਗੀ ਹੈ ਨਾਲ ਨਹੀਂ ਨਾਮ ਹੀ ਲਿਖਿਆ ਉਹਦੇ ਵਿੱਚ ਗ੍ਰਿਫਤਾਰੀ ਲਿਖੀ ਹੋਈ ਨਹੀਂ ਨਹੀਂ ਨਾਮ ਲਿਖਿਆ ਨਹੀਂ ਨਾਮ ਕਿਹੜੇ ਨਾਮ ਜੀ ਰੈਸਟਿੰਗ ਲਿਖਰ ਨਾਲ ਨਹੀਂ ਨਹੀਂ ਜਿਹੜੀ ਦੇਖੋ ਨਾ ਇਹ ਹੀ ਸੀ ਤਾਂ ਹੈ ਮੈਂ ਤੁਹਾਨੂੰ ਇੱਕ ਪਹਿਲੇ ਤੁਸੀਂ ਮੇਰੀ ਜਦੋਂ ਮੈਂ ਪ੍ਰੈਸ ਕਾਨਫਰੰਸ ਕਰਨਾ ਮੈਂ ਤੁਹਾਨੂੰ ਦੱਸ ਰਿਹਾ ਕਿ ਇਹਨਾਂ ਦੀ ਚੈਸ ਟ੍ਰਾਂਸੀਚਿਵਸ ਇਹਨਾਂ ਦੀ ਭਾਸ਼ਾ ਦੇ ਵਿੱਚ ਕਿਵੇਂ-ਕਿਵੇਂ ਆ ਉਹ ਤਿੱਸ਼ ਦਾ 파ਕ ਹੈ ਕਿ ਜਿਵੇਂ ਮੈਂ ਤੁਹਾਨੂੰ ਉਦਾਹਰਣ ਦੇ ਤੌਰ ਤੇ ਦੱਸਿਆ ਵੀ ਇੱਕ ਟ੍ਰਾਂਸੀਚਿਵਸ ਨੂੰ 10000 ਦਾ ਕਿਵੇਂ ਗਿਣਦੇ ਆ 5000 ਦਾ ਕਿਵੇਂ ਨਾਮ ਦਿੱਤਾ ਹੋਇਆ ਸਮਝ ਗਏ ਨਾ ਫੋਲ ਕਰਕੇ ਉਹਦੇ ਮੁਤਾਬਕ ਜਿਹੜਾ ਹੁਣ ਜਿਵੇਂ ਤੁਹਾਡਾ ਸਵਾਲ ਹੈਗਾ ਮੇਰਾ ਕਹਿਣ ਦਾ ਬਾਬ ਇਹ ਸਾਰਾ ਜਿਵੇਂ ਇੱਕ ਜੋ ਹੁਣ ਜਿਵੇਂ ਜਿਵੇਂ ਸਾਡੀ ਇਹ ਜਿਹੜੀਆਂ ਸਾਡਾ ਕੋਈ ਕਲੀਨ ਚੈਕ ਨਹੀਂ ਹੈਗੀ ਉਹ ਦੁਬਾਰਾ ਨੋ ਕੋਈ ਕੋਈ ਕਲੀਨ ਚੈਕ ਨਹੀਂ ਬਕਾਇਦਾ ਤਫਤੀਸ਼ ਹੈ ਔਰ ਤੁਹਾਨੂੰ ਜਿਵੇਂ ਪਹਿਲਾਂ ਮੈਂ ਦੱਸਿਆ ਕਿ ਇਹਦੇ ਵਿੱਚ ਇਹਦੀ ਡੰਗਾਈ ਪੜਤਾਲ ਔਰ ਤਫਤੀਸ਼ ਜਾਰੀ ਹੈ ਔਰ ਡੰਗਾਈ ਤੱਕ ਹੋਏਗੀ ਲਾਸਟ ਜਿਹੜਾ ਇਹਦਾ ਪਿੰਪੁਆਇੰਟ ਹੈ ਕਿੱਥੋਂ ਸ਼ੁਰੂ ਆਤਾ ਹੈ ਇਹਦੇ ਵਿੱਚ ਚਾਹੇ ਮੈਂ ਤੁਹਾਨੂੰ ਪਹਿਲੇ ਹੀ ਦੱਸਿਆ ਕਿ ਤਾਂ ਇਹ ਨੈਸ਼ਨਲ ਲੈਵਲ ਹੈ ਚਾਹੇ ਇੰਟਰਨੈਸ਼ਨਲ ਲੈਵਲ ਤੱਕ ਕਿਤੋਂ ਇਹਦੇ ਵਿੱਚ ਕੀ ਕੀ ਜਿਹੜਾ ਵੀ ਇਨਵੋਲਵ ਹੈ ਉਹਨੂੰ ਇਹਦੀ ਵਿੱਚ ਬਗੈਰਾ ਜਿਵੇਂ ਜਿਵੇਂ ਸਾਡੀ ਤਫ਼ਤੀਸ਼ ਦੇ ਵਿੱਚ ਜਾਂਦਾ ਰਹੇਗਾ ਅਸੀਂ ਕਾਬੂਲੇ ਉਵੇਂ ਉਵੇਂ ਕਰਦੇ ਹੀ ਰਹਿਣਾ ਹੈ ਔਰ ਬਗੈਰਾ ਇਹਦੀ ਜਦੋਂ ਸਾਡੀ ਤਫ਼ਤੀਸ਼ ਕੰਪਲੀਟ ਹੋ ਗਈ ਸਫਾ ਮਿਸਲ ਤੇ ਕਿਵੇਂ ਕਿਵੇਂ ਉਹਨਾਂ ਦਾ ਜਿਵੇਂ ਕਾਬੂਲੇ ਚਲਾਨ ਜੁਰਮ ਜਦੋਂ ਸਬੂਤ ਜਿਹੜਾ ਆਏਗਾ ਪ੍ਰੋਪਰ ਹੋ ਜਾਂਦਾ ਅਸੀਂ ਉਹਨਾਂ ਦਾ ਚਲਾਨ ਵੀ ਪੇਸ਼ ਕਰਨਾ ਉਹ ਸਾਰਾ ਕੰਮ ਹੀ ਹੈ ਕੋਈ ਇਹ ਨਹੀਂ ਕਿ ਕਿਸੇ ਨੂੰ ਕਲੀਨ ਚਿੱਟਾ ਹੈ ਨੋ ਇਹ ਸਾਰਾ ਕੁਝ ਨਹੀਂ ਚੱਲ ਰਿਹਾ ਹੈ ਉਹ ਚੱਲਦਾ ਨਹੀਂ ਉਹ ਮੈਂ ਉਹ ਪੈਸਾ ਵਸਤਰਾ ਹੈ ਇਹ ਉਹ ਜਿਵੇਂ ਚਾਚਾ ਦੇ ਵਿੱਚੋਂ ਤੁਸੀਂ ਜਿਹੜੀ ਗੱਲ ਸੁਣੀ ਹੈ ਅਸੀਂ ਚਾਚਾ ਤੇ ਇਤਵਾਰ ਨਹੀਂ ਕਰਦੇ ਅਸੀਂ ਤਾਂ ਉਹਨਾਂ ਦਾ ਥੰਗਾਲ ਰਹੇ ਹਾਂ ਥੰਗਾਲ ਦਾ ਮਤਲਬ ਉਹਨੂੰ ਦੇਖ ਰਹੇ ਹਾਂ ਇਹਨਾਂ ਦਾ ਪਿਛੋਕੜ ਕੀ ਹੈ ਜਿਹੜੇ-ਜਿਹੜੇ ਕਨਸਰਨਡ ਥਾਣੇ ਦੇ ਵਿੱਚ ਇਹਨਾਂ ਦੀ ਰਿਹائش ਹੈ ਔਰ ਕਿੱਥੇ-ਕਿੱਥੇ ਇਹਨਾਂ ਦੇ ਕੀ ਪ੍ਰਾਣੀ ਮਕਦਮੇ ਦਾ ਜਾਂ ਜੂਏ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਜੁਰਮ ਦੇ ਵਿੱਚ ਨਵਾਲੇ ਬੈ ਉਹ ਹਰ ਇੱਕ ਚੀਜ਼ ਜਿਹੜੀ ਆ ਉਹਨੂੰ ਦੇਖਿਆ ਜਾ ਰਿਹਾ ਹੈ ਔਰ ਉਹਦੇ ਮਤਲਬ ਉਹਨੂੰ ਸਫਾਮੇਜ਼ ਤੇ ਲਿਆ ਜਾ ਰਿਹਾ ਹੈ ਐਸਪੀ ਸਾਹਿਬ ਥੋੜੀ ਜਿਹੀ ਕੱਲ ਮੈਂ ਕਲੀਅਰ ਕਰਨਾ ਚਾਹੁੰਨਾ ਜੀ 26 ਹੋਟਲ ਸਰ ਮੌਕੇ ਦੇ ਗਿਰਜ਼ਦਾਰ ਹੋਣੇ ਚਾਹੀਦੇ ਜੀ 33 ਦੇ 33 ਬੰਦੇ ਕਿੱਥੇ ਅੱਛਾ ਮੌਕੇ ਦੀ ਗਿਰਜ਼ਦਾਰ ਕਿੱਥੇ ਜੀ ਸਰ ਇਹਨਾਂ ਸਵਾਲ ਤੋਂ हट ਕੇ ਹਾਂ ਇੱਕ ਬੰਦਾ ਉਹ ਹੀ ਮੇਰਾ ਬੰਦਾ ਹੈ ਜਿਹਦਾ ਉਹ ਹੋਟਲ ਹੈ ਬਰਿੰਦਰਜੀਤ ਦੱਸਿਆ ਤਰੀ ਜਿਹਦਾ ਮਾਲਕ ਹੈ ਉਹ ਜਦੋਂ ਰੇਡ ਕੀਤਾ ਉਹ ਉੱਥੇ ਉਥੋਂ ਮਤਲਬ ਉਹ ਭਜੰਟ ਕਾਮਯਾਬ ਹੋ ਗਿਆ ਖਿਸਕਣ ਚ ਕਾਮਯਾਬ ਹੋ ਗਿਆ ਉਸ ਵੀਰ ਨੇ ਬਾਕੀ ਸਾਰੇ ਦੇ ਸਾਰੇ ਬੁੱਤੀ ਦੇ ਬੁੱਤੀ ਬੰਦੇ ਆ ਉਹ ਗ੍ਰਫਤਾਰ ਕੀ। ਉਹ ਖੇਲ ਰਹੇ ਸੀ ਤਾਂ ਸੀ ਇਹ ਸਾਰੀ ਬੰਦੇ ਉੱਥੇ। ਬਿਲਕੁਲ ਉਹਦੀ ਵੀਡੀਓ ਬਣੀ ਹੋਈ ਹੈ। ਹਰ ਇੱਕ ਚੀਜ਼ ਦੀ ਰਿਕਵਰੀ ਦੀ ਵੀਡੀਓ ਬਣੀ ਹੋਈ ਹੈ। ਬੜਾ ਪਾਰਦਰਸ਼ੀ ਤਰੀਕੇ ਦੇ ਨਾਲ ਇਹਦੀ ਤਫਤੀਸ਼ ਕਪੁਰੇਸ਼ਨਲ ਡੀਐਸਪੀ ਧੀ ਮੋਹਿਤ ਸਿੰਘਲਾ ਜੀ ਕਲੋਜ਼ਲੀ ਔਰ ਸਾਡੇ ਮਾਨ ਜੋਗ ਐਸਐਸਪੀ ਸਾਹਿਬ ਬਹੁਤ ਨਜ਼ਦੀਕੀ ਦੇ ਵਿੱਚ ਡੀਆਈਜੀ ਮੈਡਮ ਜਿਨ੍ਹਾਂ ਨੇ ਬਹੁਤ ਹੀ ਤਪਤੀਸ਼ ਦੇ ਵਿੱਚ ਮਾਹਰ ਨੇ ਔਰ ਸਾਡੀ ਨੂੰ ਸਾਨੂੰ ਪ੍ਰੋਪਰ ਉਹਨਾਂ ਦੀਆਂ ਗਾਈਡਲਾਈਨਸ ਵੀ ਮਿਲਦੀਆਂ ਹਨ ਉਹਨਾਂ ਦੀ ਉਸ ਗਾਈਡਲਾਈਨ ਦੇ ਤਹਿਤ ਅਸੀਂ ਇਹਦੀ ਤਪਤੀਸ਼ ਹੈ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਢੰਗਾਈ ਚ ਕਰ ਰਹੇ ਹਾਂ ਔਰ ਉਦੋਂ ਤੱਕ ਕਰਨਾ ਹੈ ਜਦੋਂ ਤੱਕ ਲਾਸਟ ਕਿੰਗ ਇਹਦਾ ਜੋ ਵੀ ਹੈ ਉਤੋਂ ਤੱਕ ਨਹੀਂ ਇੱਕ ਸਰ ਇਹ ਮੇਟਨ ਵਾਲੀ ਕੁ ਜੁੜਾ ਹੋ ਰਹਾ ਸਰ ਖੰਨਾ ਦੇ ਵੀ ਪਹਿਲਾਂ ਵੀ ਕਈ ਹੋਟਲ ਦੇ ਆ ਕਈ ਆ ਚੁੱਕੇ ਆ ਕਈ ਬੰਦੇ ਬੜੇ ਜਾ ਚੁੱਕੇ ਜਿਹੜੇ ਜੂਆ ਵਗਰਾ ਖੜਾਉਂਦੇ ਆ ਜੀ ਕਿਹਾ ਜੀ ਆਪਾਂ ਦੇਖ ਨੂੰ ਮਿਲ ਕੋ ਵਾਲਾਂ ਟਾਈਮ ਚ ਉਹਦੇ ਵੀ ਲੱਗਤੀ ਹੋਊਗੀ ਆ ਜੀ ਬਿਲਕੁਲ ਬਿਲਕੁਲ ਭਾਈ ਸਾਹਿਬ ਇਹ ਤੁਹਾਡਾ ਬੜਾ ਵਧੀਆ ਸਵਾਲ ਹੈ ਮੈਂ ਇਸੇ ਕੇਸ ਤੋਂ ਬਕਾਇਦਾ ਇਹ ਦੱਸ ਦੇਣਾ ਚਾਹੁੰਦਾ ਕਿ ਖੰਨਾ ਪੁਲਿਸ ਗੇੜੀ ਉਹ ਡਰੇੜਾ ਹੈ ਖੰਨਾ ਪੁਲਿਸ ਜ਼ਿਲ੍ਹੇ ਨੂੰ ਮਾਜੋਗ ਐਸਐਸਪੀ ਮੈਮ ਨੇ ਜੋ ਡਰੇਡ ਨਿਸ਼ਚਿਤ ਕੀਤਾ ਹੋਇਆ ਉਹਦੇ ਇਨ ਤਾਕ ਅਸੀਂ ਇੱਥੇ ਕੋਈ ਜੁਰਮ ਨਹੀਂ ਹੋਣ ਕ੍ਰਾਈਮ ਹੈ ਜੋ ਉਹ ਉਹਨੂੰ ਫਰੀ ਰੱਖਣਾ ਹੈ ਕ੍ਰਾਈਮ ਫਰੀ ਰੱਖਣਾ ਹੈ ਜਿਹੜਾ ਕੋਈ ਬੰਦਾ ਜੁਰਮ ਕਰਦਾ ਹੈ ਉਹਨੂੰ ਫੜਾਂਗੇ ਕਾਇਦੇ ਕਾਨੂੰਨ ਤਾ ਉਪਲਾਬੀ ਕਰਾਂਗੇ ਔਰ ਇਥੋਂ ਇੱਕ ਮੇਰੀ ਚੇਤਾਵਨੀ ਵੀ ਹੈ ਅਗਰ ਕੋਈ ਹੋਰ ਇਸ ਤਰੀਕੇ ਦੇ ਨਾਲ ਉਹ ਸੋਚਣ ਕਿ ਹਾਂ ਪੁਲਿਸ ਤਾਂ ਲੇਖੋ ਨੋਡੋ ਕੈਸੀ ਹੀਨियस ਕ੍ਰਾਈਮ ਦੇ ਵਿੱਚ ਜਿਆਦਾ ਲੱਗੇ ਰਹਿੰਦੇ ਆ ਲੇਕਿਨ ਇਹ ਤਾਗ ਨਹੀਂ ਪਤਰੀ ਪੇਟੀ ਜਦੋਂ ਦੇ ਵਿੱਚ ਆ ਜਾਂਦਾ ਜੂਆ ਖਾਣਾ ਸਾਰਾ ਕੁਝ ਪਰ ਸੋਸਾਇਟੀ ਦੇ ਉੱਤੇ ਇਹਦਾ ਕਿੰਨਾ ਮਾੜਾ ਅਸਰ ਹੈ ਇਹ ਸਾਡੀ ਸਖਤ ਚੇਤਾਵਨੀ ਹੈ ਬਾਕੀ ਵੀ ਜਿੰਨੇ ਇਸ ਤਰ੍ਹਾਂ ਦੇ ਕੋਈ ਲੁਕਸ਼ਪ ਕੀ ਕੋਈ ਝੋਟਲਾ ਦਿਖਲਾ ਰਹੇ ਨੇ ਜਾਂ ਕੋਈ ਬਾਹਰ ਆਊਟ ਕਾਰਡ ਦੇ ਕੋਈ ਜੋ ਜੋ ਸਾਨੂੰ ਤੁਹਾਨੂੰ ਦੱਸਿਆ ਸਾਡੀ ਅਸੀਂ ਆਪਣੇ ਇਨਫੋਰਮਰ ਲਾਏ ਹੋਏ ਨੇ ਅਗਰ ਸਾਨੂੰ ਹੋ ਵੀ ਕੋਈ ਇਸ ਤਰ੍ਹਾਂ ਦੀ ਇਹ ਵੀ ਇਨਫਰਮੇਸ਼ਨ ਲੇ ਕੰਮ ਕੀਤਾ ਹੈ ਇਸੇ ਤਿੱਕੇ ਨਾਲ ਹੋ ਵੀ ਸਾਡੇ ਇਨਫੋਰਮਰ ਜਨੇ ਅਸੀਂ ਸਾਡੇ ਜਿਹੜੇ ਬਕਾਇਦਾ ਸਾਡੀ ਸਪੈਸ਼ਲ ਬ੍ਰਾਂਚ ਹੈ ਸਾਡੇ ਸੀਆਈਏ ਤੋਂ ਸਾਡੇ ਕੁਝ ਸਹਜੇ ਮੁੰਡੇ ਨੇ ਬਕਾਇਦਾ ਕੁ ਸਹਹੀਆਂ ਟੀਮ ਜੀ ਨੇ ਜਿਨ੍ਹਾਂ ਨੂੰ ਮਾਣ ਜੋ ਗਿਆ ਸਰਪੀ ਸਾਹਿਬ ਖੁਦ ਆਪਣੀ ਨਿਗਰਾਨੀ ਕੀਤੀ ਜਿਹਦੀ ਜ਼ਿੰਮੇਵਾਰੀ ਜਿਹੜੀ ਹੈਗੀ ਮੇਰੇ ਸਮੇਤ ਫੋਰਟ ਗੇਟ ਰੈਕਸ ਨੂੰ ਮਿਲੀ ਹੋਈ ਹੈ ਉਹਦੇ ਮੁਤਾਬਕ ਅਸੀਂ ਆਪਣੇ ਆਪਣੇ ਏਰੀਏ ਦੇ ਵਿੱਚ ਹਰ ਅੰਗਲ ਤੋਂ ਉਹ ਲੱਗੀਆਂ ਹੋਈਆਂ ਨੇ ਔਰ ਜਿੱਤੇ ਜਿੱਤੇ ਵੀ ਉਹ ਮਕਰੀ ਕੋ ਇਨਫੋਰਮੇਸ਼ਨ ਮਿਲੇਗੀ ਕਿਸੇ ਜੁਰਮ ਬਾਰੇ ਕਿ ਉਹਨਾਂ ਤੱਕ ਕਾਰਵਾਈ ਦੀ ਸਰ ਇਹ